ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਾਲਿਆਂ ਵਾਲੀ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ ਹੈ। ਇਹਦੇ ਨੇੜੇ ਰਾਮਪੁਰਾ ਵੀ ਰਹਿ ਜਾਂਦਾ ਤੇ ਭੁੱਚੋ ਮੰਡੀ ਵੀ ਇਹਦੇ ਨੇੜੇ ਹੈ। ਦੋਨੇ ਹੀ ਸੇਮ ਜੀ ਦੂਰੀ ਤੇ ਹੋਣਗੇ ਇੱਥੋਂ। ਤੇ ਬਾਲਿਆਂ ਵਾਲੀ ਪਿੰਡ ਦੇ ਵਿੱਚੋਂ ਅੱਜ ਆਪਾਂ ਇਹ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ। ਦੋ ਵਹਿੜਾਂ ਬਾਈ ਕੋਲ ਵਿਕਰੀ ਵਾਲੀਆਂ, ਇੱਕ ਤਾਂ ਸਾਹਮਣੀ ਵਹਿੜ ਤਾਂ ਬਿਲਕੁਲ ਹੀ ਤਾਜ਼ੀ ਸੂਈ ਵੀ ਹੈ ਤੇ ਇਹ ਵਹਿੜ ਵੀ ਸੂਈ ਤਾਜ਼ੀ ਹੈ, ਇਹਦੇ ਨਾਲ ਬੱਚਾ ਵੀ ਵੱਛੀ ਹੈ। ਸੋ ਡਿਟੇਲ ਦੋਨਾਂ ਬਾਰੇ ਪੁੱਛ ਲਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਜਿਹੜਾ ਨਗ ਚੰਗਾ ਲੱਗਿਆ ਉਹ ਤਸੱਲੀ ਕਰ ਸਕਦਾ, ਆ ਕੇ ਦੇਖਣਾ ਤੁਹਾਡਾ ਹੱਕ ਹੈ। ਵੀਡੀਓ ਦੇ ਵਿੱਚ ਹੀ ਰੇਟ ਹੋਣਗੇ। ਬੜੇ ਸੋਹਣੇ ਢਾਂਚੇ ਦੀ ਪਹਿਲੇ ਨੰਬਰ ਤੇ ਵਹਿੜ ਤੁਹਾਨੂੰ ਦਿਖਾਉਣੀ ਹੈ। ਜੇ ਕੋਈ ਵੀਰ ਬਰੀਡਿੰਗ ਕਰਨੀ ਚਾਹੁੰਦਾ ਤਾਂ ਵੀ ਤੁਹਾਡੇ ਲਈ ਇਹ ਇੱਕ ਚੰਗੇ ਢਾਂਚੇ ਦੀ ਸੋਹਣੀ ਵਹਿੜ ਵਿਕਰੀ ਵਾਸਤੇ ਬਾਈ ਕੋਲ ਮੌਜੂਦ ਹੈ। ਆਓ ਇਸੇ ਤੋਂ ਸ਼ੁਰੂਆਤ ਕਰੀਏ, ਉਹ ਤੋਂ ਬਾਅਦ ਚ 2 ਨੰਬਰ ਤੇ ਵਹਿੜ ਤੁਹਾਨੂੰ ਵੱਛੀ ਵਾਲੀ ਦਿਖਾ ਦੂੰਗਾ। ਬਾਕੀ ਤਸੱਲੀ ਤੁਸੀਂ ਕਰਨੀ ਹੈ ਤੇ ਪਸ਼ੂ ਨੂੰ ਸਮਝਣਾ ਦੇਖਣਾ ਤੁਸੀਂ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸ ਦਿਓ ਵੀਰੇ ਆਪਣਾ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਸੁਖਪ੍ਰੀਤ ਵੀਰੇ, ਪਿੰਡ ਬਾਲਿਆਂ ਵਾਲੀ।
ਸੁਖਪ੍ਰੀਤ ਬਾਈ, ਅੱਜ ਦੋ ਵਹਿੜਾਂ ਆਪਣੇ ਕੋਲ ਵਿਕਰੀ ਵਾਲੀਆਂ।
ਹਾਂਜੀ, ਪਹਿਲਾ ਪਹਿਲਾ ਸੂਆ ਹੀ ਹੈ ਵੀਰੇ ਬੈੜਾਂ ਦੋਨੇ।
ਅੱਛਾ, ਇਹ ਬਾਈ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹ ਰਾਤ ਦੀ ਸੂਈ ਹੈ ਵੀਰੇ, ਬੌਲਾ ਜਮਾ ਸਾਫ਼ ਕਰੀ ਹੋਈ ਹੈ, ਬੌਲਾ ਵੀ ਬਾਲਟੀ 'ਚ ਪਿਆਗਾ, ਆਪਾਂ ਬੌਲਾ ਵੀ ਦਿਖਾ ਦਿੰਦੇ ਆ।
ਠੀਕ ਹੈ, ਠੀਕ ਹੈ।
ਜਮਾ ਟਿੱਪ ਟਿੱਪ ਕੱਢੀ ਹੋਈ, ਧਾਰ ਵੀ ਨਹੀਂ ਛੱਡੀ ਹੋਈ।
ਅੱਛਾ, ਬੱਚਾ ਇਹਨੇ ਕੀ ਦਿੱਤਾ?
ਹਾਂਜੀ, ਬੱਚਾ ਮੇਲ ਵੀਰੇ, ਬੱਚਾ ਦਿੱਤਾਗਾ।
ਇਹਦਾ ਰੇਟ ਕੀ ਕਰਦੇ ਹੋ?
ਰੇਟ ਇਹਦਾ 1.35 ਹੈ ਵੀਰੇ।
1.35 ਤੋਰ ਗਏ ਬਾਈ।
ਹਾਂਜੀ ਹਾਂਜੀ,
ਦੋਸਤੋ ਰੇਟ 1,35,000 ਤੇ ਸਾਰਾ ਬੌਲਾ ਬਾਈ ਕਹਿੰਦਾ ਚੋਤਾ। ਬੱਚੇ ਨੂੰ ਚੁੰਘਾਉਣ ਤੋਂ ਬਾਅਦ 'ਚ ਜਿਹੜਾ ਦੁੱਧ ਚੋਇਆ ਉਹ ਇੱਥੇ ਬਾਲਟੀ 'ਚ ਪਿਆ। ਮੈਂ ਬੌਲਾ ਇੱਕ ਵਾਰ ਤੁਹਾਨੂੰ ਦਿਖਾ ਵੀ ਦਿੰਦਾ, ਇਹ ਤੁਸੀਂ ਦੇਖ ਸਕਦੇ ਹੋ। ਇਹ ਬੌਲਾ ਦੱਸੋ, ਉੱਤੇ ਪੀਲਾਪਣ ਤਾਜ਼ੇ ਬੌਲੇ ਦਾ ਆ ਜਾਂਦਾ ਹੁੰਦਾ। ਹਵਾਨਾ ਫਿਟਿੰਗ ਵਾਲਾ ਹੈ, ਹਜੇ ਇਹ ਬਿਲਕੁਲ ਖਾਲੀ ਕੀਤੀ ਵੀ ਹੈ।
ਹਾਂ ਜਮਾ ਸਾਫ ਆ ਵੀਰੇ, ਖਾ ਪੀ ਕੇ ਬਣੂ ਬੈਠ ਤਾਂ ਹਨਾ, ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ, ਜਮਾ ਧਾਰ ਧਾਰ ਕੱਢੀ ਹੋਈ ਆ।
ਸਹੀ ਹੈ, ਠੀਕ ਹੈ ਬਾਈ।
ਹਾਂਜੀ
1,35,000, ਚੰਗੀ ਬਰੀਡ, ਚੰਗੀ ਨਸਲ, ਸੋਹਣਾ ਥਣ, ਕੱਦ ਕਾਠ ਫੁੱਲ ਵੱਡਾ ਹੈ।
ਹਾਂਜੀ, ਫੁੱਲ ਸਾਈਜ਼ ਦੀ ਹੈ ਵੀਰੇ, ਜਮੀ ਫੁੱਲ।
ਇਹ ਦੰਦੋਂ ਮੇਰੇ ਖਿਆਲ ਚਾਰ ਦੰਦ ਹੀ ਹੈ।
ਚਾਰ ਦੰਦ ਆ ਵੀਰੇ, ਚਾਰ ਦੰਦ।
ਸੋ ਚਾਰ ਦੰਦ ਵਹਿੜ ਆ ਦੱਸੋ, ਇਹ ਦੰਦ ਇਹਦੇ ਦੇਖੇ ਹੋਏ। ਦੇਖੋ ਤੁਸੀਂ ਇਹਦਾ ਹਵਾਨਾ ਕਰਮ ਵਾਲੀ ਦਾ। ਫੇਰ ਮੋੜੀ ਬਈ ਇੱਕ ਵਾਰ, ਵੱਡੀ ਵਹਿੜ ਆ ਦੱਸੋ, ਪੂਰੀ ਚੰਗੀ ਨਸਲ, ਮਤਲਬ ਬਰੀਡ ਕੁਆਲਿਟੀ ਚੰਗੀ, ਸਟਰਕਚਰ। ਕਈ ਵਾਰ ਵੱਡੀਆਂ ਵਹਿੜਾਂ ਦੇ ਉੱਤੋਂ ਕੰਗਰੋੜ ਜੀ ਚੱਕਣ ਲੱਗ ਜਾਂਦੀਆਂ, ਬਿਲਕੁਲ ਉੱਤੋਂ ਫਲੈਟ ਹੈ, ਚੌੜੇ ਪਿੱਠ ਪੁੜੇ ਦੀ ਹੈ। ਹਵਾਨਾ ਇਹਦਾ ਤੁਸੀਂ ਦੇਖ ਹੀ ਰਹੇ ਹੋ। ਤੇ ਜਦੋਂ ਤਾਜ਼ਾ ਸੂਆ ਪਸ਼ੂ ਹੁੰਦਾ, ਗਾਵਾਂ ਦੇ ਵਿੱਚ ਇੱਕ ਸਮੱਸਿਆ ਰਹਿੰਦੀ ਹੈ ਵੀ ਜੇ ਤਾਂ ਇਹਨਾਂ ਦਾ ਬੱਚਾ ਅੰਦਰ ਰੱਖਦੇ ਆ ਤੇ ਰੰਭਦੀਆਂ, ਜੇ ਮੂਹਰੇ ਬੰਨ੍ਹਦੇ ਆ ਤਾਂ ਫਿਰ ਜੋ ਬੱਚਾ ਬਾਹੂ ਜੇ ਨੂੰ ਮੂੰਹ ਮਾਰਦਾ ਅੱਗੋਂ, ਤਾਂ ਉਹਦੇ ਨਾਲੋਂ ਪਸਮ ਆਉਂਦਾ।
ਹਜੇ ਥੋੜੀ ਮਾੜੀ ਮੋਟੀ ਭਲਦੀ ਆ ਵੀਰੇ, ਭਲਾ ਕਰਕੇ ਉਹਦੇ ਕਰਕੇ ਕੁਛ ਜੋਸ਼ ਲਿਆਉਂਦੀ ਆ, ਕੁਛ ਬੱਚਾ ਮੂਹਰੇ ਬਣਦਾ ਆਪਾਂ ਹੁਣ।
ਸਹੀ ਹੈ, ਸੋ ਉਹਦੇ ਨਾਲ ਪਸਮ ਆਉਂਦੀਆਂ ਗਾਵਾਂ।
ਹਾਂਜੀ ਹਾਂਜੀ,
ਤੋਂ ਬਾਕੀ ਜਿਹੜੇ ਵੀਰ ਗਾਵਾਂ ਰੱਖਦੇ ਉਹ ਚੰਗੀ ਤਰ੍ਹਾਂ ਇਸ ਚੀਜ਼ ਨੂੰ ਸਮਝਦੇ ਆ, ਜਾਣਦੇ ਆ। ਉਹ ਬੌਲਾ ਸਾਰਾ ਚੋਇਆ ਵਿਆ ਬੰਨ੍ਹਦੇ ਬਾਈ। ਸੋ ਇਹਨੇ ਵੱਛੇ ਨੂੰ ਦੱਸੋ ਜਨਮ ਦਿੱਤਾ।
ਇਹ ਇਹਦੇ ਨਾਲ ਵੱਛਾ ਹੈ। ਸੀਮਨ ਜਰਸੀ ਦਾ ਲਵਾਇਆ ਹੋਣਾ ਭਰਾ ਨੇ ਜਿਹਦੇ ਕੋਲੋਂ ਇਹ ਗਾਂ ਆਈ ਹੈ। ਸੋ ਚੰਗੇ ਕੱਦ ਕਾਠ ਦੀ ਸੋਹਣੀ ਵੈੜ ਪਹਿਲੇ ਨੰਬਰ ਤੇ।
ਫਾਰਮ ਦੀਆਂ ਵੈੜਾਂ ਨੇ ਵੀਰੇ, ਆਪਣੇ ਕੋਲ ਵੀਡੀਓ ਵੀ ਹੈਗੀ ਫਾਰਮ ਦੀ।
ਇੱਕੋ ਥਾਂ ਤੋਂ ਲਈਆਂ?
ਇੱਕੋ ਫਾਰਮ ਚ ਲਈਆਂ ਨੇਗੀਆਂ।
ਠੀਕ ਹੈ।
ਦੋਨਾਂ ਦੀ ਕੋਈ ਵੀਡੀਓ ਹੈ ਫਾਰਮ ਦੀ ਆਪਣੇ ਕੋਲੇ।
ਓਕੇ, ਸੋ ਦੋਸਤੋ ਇਹ ਦੋਨੇ ਇੱਕੋ ਫਾਰਮ ਚੋਂ ਆਈਆਂ। ਟੈਗ ਇਹਦੇ ਦਿਓਲ ਫਾਰਮ ਦਾ ਲੱਗਾ ਹੋਇਆ ਜਿਹੜੀ 2 ਨੰਬਰ।
ਹਾਂ, ਦਿਓਲ ਫਾਰਮ ਚ ਲਈਆਂ ਵੀਰੇ ਆਪਾਂ ਫੁੱਲੋਂ ਜੀ, ਫੂਲੋਂ ਲਈਆਂ ਵੀਰੇ ਆਪਾਂ ਭਾਲੀ ਸੜਕ ਤੇ ਫੂਲ।
ਇਹ ਕਿਹੜੇ ਪਿੰਡ ਦਾ ਫਾਰਮ? ਅੱਛਾ ਠੀਕ ਹੈ।
ਹਾਂਜੀ,
ਸੋ ਦੋਸਤੋ ਫੂਲ ਦੇ ਵਿੱਚ ਦਿਓਲ ਫਾਰਮ ਹੈ, ਉਹਦਾ ਟੈਗ ਕੰਨ 'ਚ ਬਾਈ ਨੇ ਗਾਂ ਦੇ ਇਹਦੇ ਜਿਹੜਾ ਉਹ ਦਿਖਾ ਹੀ ਦਿੱਤਾ, ਵੇਖ ਵੀ ਲਿਆ। ਅੱਛਾ ਬਾਈ, ਇਹ ਕਦੋਂ ਸੂਈ ਹੈ?
ਇਹਨੂੰ ਵੀਰੇ ਅੱਜ ਤੀਜਾ ਦਿਨ ਆ।
ਠੀਕ ਹੈ, ਤੀਜਾ ਦਿਨ, ਪਹਿਲਾ ਸੂਆ ਹੀ ਹੈ।
ਪਹਿਲਾ ਸੂਆ ਵੀਰੇ, ਮਗਰ ਵੱਛੀ ਆ ਗਈ।
ਠੀਕ ਹੈ, ਨਾੜੂਆ ਦੋਸਤੋ ਬੱਚੇ ਦਾ ਨਾਲ ਹੈ, ਉਹ ਚੀਜ਼ ਤੁਹਾਨੂੰ ਦਿਖਾ ਵੀ ਦਊਂ।
ਹਾਂਜੀ,
ਅੱਛਾ, ਇਹਦੇ ਥੱਲੇ ਅੰਦਾਜ਼ਾ ਬੌਲਾ ਕਿੰਨਾ ਕੁ ਹੋ ਸਕਦਾ?
ਹੋਊ ਵੀਰੇ 15 ਕਿਲੋ ਤੋਂ ਪਲੱਸ ਪਲੱਸ।
ਰੇਟ ਕੀ ਰੱਖਦੇ ਹੋ?
ਰੇਟ ਦਾ 1.15 ਵੀਰੇ।
ਖੋਲੀ ਨੂੰ ਦੋਸਤੋ 15 ਤਾਂ ਤੁਸੀਂ ਵੱਛੀ ਦਾ ਹੀ ਐਡ ਕਰ ਲਓ ਨਾਲ, ਬੜੀ ਸੋਹਣੀ ਵੱਛੀ ਹੈ ਨਾਲ। ਮੈਂ ਵੱਛੀਆਂ ਨੂੰ ਸੋਹਣੀਆਂ।
ਬੱਚੇ ਰੱਖਦੇ ਵੀ ਸੀਗੇ ਫਾਰਮ ਵਾਲੇ, ਉਹਨਾਂ ਨੇ ਆਪਾਂ ਨੂੰ ਕਿਹਾ ਵੀ ਆ।
ਅੱਛਾ ਚਲੋ, ਇਹ ਤਾਂ ਖੈਰ ਜਿਹੜਾ ਵੀਰ ਖਰੀਦੂਗਾ ਉਹਦੇ ਨਾਲ ਹੀ ਜਾਊਗੀ।
ਹਾਂ
ਸੋ ਦੋਸਤੋ ਇਹ ਵੱਛੀ ਤੁਸੀਂ ਲੈ ਕੇ ਹੀ ਜਾਣੀ ਹੋਊ, ਕਿਉਂਕਿ ਵੱਛੀਆਂ 1.5 ਸਾਲ 'ਚ ਗਾਂ ਬਣ ਜਾਂਦੀਆਂ।
ਹਾਂਜੀ ਹਾਂਜੀ,
1.15 ਗਾਂ ਵੈੜ ਦਾ ਮੁੱਲ ਹੈ।
ਫਿਕਸ
ਫਿਟਿੰਗ ਵਾਲਾ ਹਵਾਨਾ ਇਹਦਾ ਵੀ ਸੋਹਣਾ ਹਵਾਨਾ। ਤੇ ਮੈਂ ਵੀਡੀਓ ਬਣਾ ਰਿਹਾ, 3:30 ਤੋਂ 4 ਦੇ ਵਿੱਚ ਵਿੱਚ ਦਾ ਟਾਈਮ ਹੋਣਾ ਚਾਹੀਦਾ।
6 ਵਜੇ ਤੋਂ ਬਾਹਰ ਬਾਹਰ ਦੀਆਂ ਚੋਈਆਂ ਵੀਰੇ ਆਪਣੇ, 6:30 ਵਜੇ ਦੀਆਂ ਇਹ।
ਓਕੇ, ਸੋ ਮੈਂ ਟਾਈਮ ਇੱਕ ਵਾਰ ਦਿਖਾ ਵੀ ਦੇਣਾ, ਪੂਰੇ 4 ਵੱਜ ਗਏ ਦੋਸਤੋ।
ਹਾਂਜੀ,
ਸੋ ਇਹ ਵੈੜ ਦਾ ਸੋਹਣਾ ਹਵਾਨਾ ਦੋਸਤੋ, ਫਿਟਿੰਗ ਵਾਲਾ, ਹਜੇ 2 ਘੰਟੇ ਹੋਰ ਚਵਾਈ ਚ ਪਏ ਆ। ਸੋ ਫੇਰ ਭਾਈ ਮੋੜ ਦੇ ਇੱਕ ਵਾਰਾਂ ਫੇਰ ਇਹਨੂੰ। ਸੋ 1,15,000 ਇਹਦਾ ਰੇਟ ਹੈ। 2.5 ਲੱਖ ਰੁਪਏ ਦੇ ਵਿੱਚ 2 ਗਾਵਾਂ ਇੱਕ ਵੱਛੀ, ਤੁਹਾਡੇ ਕੋਲ 3 ਨਗ ਹੋ ਜਾਣੇ ਆ। ਜਿਹਨੇ ਕੋਈ ਭਰਾ ਨੇ ਕੋਈ ਸ਼ੁਰੂਆਤ ਕਰਨੀ ਹੈ ਦੁੱਧ ਵਾਲੇ ਪੱਖ ਤੋਂ ਫਾਰਮ ਦੀ, ਤੇ 2 ਵੈੜਾਂ ਖਰੀਦ ਲਓ। ਅਗਲੇ ਸੂਏ 'ਚ ਤੂੰ ਜ਼ਿਆਦਾ ਕੀਮਤ 'ਚ ਵੇਚ ਵੀ ਲਓਗੇ, ਇੱਕ ਵੱਛੀ ਬਚ ਜੂਗੀ। ਬਾਕੀ ਜੇ ਤੁਸੀਂ 2 ਸੂਏ ਚੋ ਲੈਂਦੇ ਆ ਤਾਂ ਬੱਚੇ ਹੋਰ ਵੀ ਲੈ ਲਓਗੇ, ਕਿਉਂਕਿ ਨਵਾਂ ਹਾਣ ਹੈ।
ਫੁੱਲ ਵਜਨ ਵਾਲੀਆਂ ਵੀਰੇ, ਸਮੀਆਂ ਹੋਈਆਂ ਨੇ, ਕੋਈ ਉਹ ਨਹੀਂ ਹੈਗੀਆਂ ਨਾ।
ਸਹੀ ਹੈ। ਹਵਾਨੇ ਤੇ ਨਾੜਾਂ ਇਹਦੇ ਵੀ ਸੋਹਣੀਆਂ ਦੋਸਤੋ, ਫਿਟਿੰਗ ਵਾਲਾ ਹਵਾਨਾ ਪੂਰਾ, ਸੋਹਣੇ ਢਾਂਚੇ ਦੀ ਵੈੜ ਹੈ ਇਹ। ਦੂਜੀ ਨਾਲੋਂ ਕੱਦ ਥੋੜਾ ਘੱਟ ਹੈ, ਪਰ ਹਵਾਨੇ ਦੀ ਕੁਆਲਿਟੀ ਇਹਦੀ ਵੀ ਚੰਗੀ ਹੈ। ਤੇ ਹੈ ਇਹ ਵੀ ਨਵਾਂ ਹਾਣ ਦੋਸਤੋ, ਸੋਹਣੀ ਡੱਬੀ ਵੈੜ, ਬੱਚਾ ਵੱਛੀ ਇਹਦੇ ਨਾਲ, ਇਹਦੀ ਵੀ ਵੱਛੀ ਇਹਦੇ ਮੂਹਰੇ ਬੱਧੀ ਵੀ ਹੈ। ਸੋ ਅੱਜ ਦੀ ਵੀਡੀਓ ਦੀਆਂ ਇਹ 2 ਗਾਵਾਂ 2 ਵੈੜਾਂ ਵਿਕਰੀ ਵਾਸਤੇ ਸੀ। ਕੰਟੈਕਟ ਤੁਸੀਂ ਬਾਈ ਨਾਲ ਬਣਾ ਸਕਦੇ ਹੋ ਤੇ ਨੰਬਰ ਵੀਰ ਦਾ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।